ਆਪਣਾ ranjodh singh Ramgarhia। ਭਰਾਵੋ, ਅੱਜ ਤੁਹਾਨੂੰ ਇਸ ਤਰ੍ਹਾਂ ਦੀ ਇੱਕ ਮੈਂ ਵੀਡੀਓ ਦਿਖਾ ਰਿਹਾ। ਜੇ ਆਪਾਂ ਗੱਲ ਕਰਦੇ ਹਾਂ, ਅੱਜ ਆਪਾਂ ਕੋਈ ਵੀ ਸਮਾਨ ਲੈਣ ਜਾਂਦੇ ਹਾਂ ਤਾਂ ਆਪਾਂ ਮੌਲਾਂ ਦੇ ਵਿੱਚ ਜਾਂ ਕੋਈ ਵੱਡੇ ਸ਼ੋਅਰੂਮ ਨੇ ਉੱਥੇ ਲੈਣ ਜਾਂਦੇ ਵਾਸਤੇ, ਉੱਥੇ ਲੈਣ ਜਾਂਦੇ ਹਾਂ ਜੀ ਆਪਾਂ। ਜਿਹੜੀ ਪਹਿਲਾਂ ਪੁਰਾਣੀ ਗੱਲ ਸੀਗੀ, ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਤਾਂ ਆਪਣੇ ਪਿੰਡਾਂ ਦੇ ਵਿੱਚ ਅਕਸਰ ਹੀ ਦੇਖਦੇ ਸੀ, ਸਾਡਾ ਜਿਹੜਾ ਭਾਈਚਾਰਾ ਸੀਗਾ ਉਹ ਕੰਮ ਕਰਦਾ ਇਕੱਲੇ ਇਕੱਲੇ ਘਰੇ ਜਾ ਕੇ ਜਾਂ ਕਿਤੇ ਕੋਈ ਸੱਥ ਦੇ ਵਿੱਚ, ਧਰਮਸ਼ਾਲਾ 'ਚ, ਸਾਂਝੀ ਜਗ੍ਹਾ 'ਤੇ ਬੈਠ ਕੇ ਕੰਮ ਲੋਕ ਕਰਾਉਂਦੇ ਸੀਗੇ। ਉੱਥੇ ਯਾਨੀ ਕਿ ਸਸਤਾ ਬਹੁਤ ਹੁੰਦਾ ਸੀਗਾ ਜੀ ਅਤੇ ਬਾਕੀ ਮਜ਼ਬੂਤ ਹੁੰਦਾ ਸੀਗਾ। ਤੁਹਾਨੂੰ ਅੱਜ ਇਸ ਤਰ੍ਹਾਂ ਦਾ ਮੈਂ ਦਿਖਾ ਰਿਹਾ ਹਾਂ ਜੀ। ਆਹ ਨੇ ਆਪਣੇ ਬਾਈ ਜੀ, ਇਹ ਸਾਰਾ ਸਮਾਨ ਇੱਥੇ ਬੈਠ ਕੇ ਬਣਾਉਂਦੇ ਨੇਗੇ। ਬਾਈ ਜੀ, ਕੀ ਬਣਾ ਰਹੇ ਹੋ ਇਹ?
ਇਹ ਲੱਪੇ।
ਕਿਸ ਵਾਸਤੇ ਬਣਾ ਰਹੇ ਹੋ ਇਹ?
ਇਹ ਕੂੜੇ ਵਾਲੇ।
ਅੱਛਾ, ਕੂੜੇ ਵਾਲੇ।
ਹਾਂ, ਕੋਈ ਸੰਦ ਹੋਵੇ, ਝਾਰਨੀ।
ਠੀਕ ਹੈ।
ਝਾਰਨਾ, ਖੁਰਚਣੇ।
ਠੀਕ ਹੈ। ਠੀਕ ਹੈ।
ਹਲਵਾਈਆਂ ਵਾਲਾ ਕੋਈ ਸਮਾਨ ਹੋਵੇ।
ਠੀਕ ਹੈ।
ਬਣਾ ਦਾਂਗੇ।
ਇਹ ਕਿਸ ਕੰਮ ਆਉਂਦਾ ਗਾ?
ਇਹ ਕੂੜੇ ਵਾਸਤੇ।
ਦਿਖਾਇਓ ਮਾੜਾ ਕਿਵੇਂ ਕੂੜਾ ਇਕੱਠਾ ਹੋ ਚ।
ਇਹ ਇੱਥੇ ਡੰਡੀ ਲਾ ਕੇ ਆਇਆ, ਕੂੜਾ ਹੋ ਜੀ।
ਠੀਕ ਹੈ, ਠੀਕ ਹੈ ਜੀ। ਕਿੰਨੇ, 60 ਰੁਪਏ, ਕਿੰਨੇ ਰੁਪਏ ਦਾ ਇਹ?
60 ਦਾ।
ਬਹੁਤ, ਫਿਰ ਤਾਂ ਬਹੁਤ ਘੱਟ ਰੇਟ ਆ ਬਾਈ, ਨਾ ਇਹਨੇ ਟੁੱਟਣਾ ਨੇ ਨਾ।
ਹਾਂ, ਨਾ।
ਨਾ ਇਹਨੇ ਖਰਾਬ ਹੋਣਾ।
ਖਰਾਬ ਹੋਣਾ।
ਤੁਸੀਂ ਰਹਿੰਦੇ ਕਿੱਥੇ ਹੋਗੇ?
ਅਸੀਂ ਲੌਂਗੋਵਾਲ।
ਲੌਂਗੋਵਾਲ ਕਿੱਥੇ ਰਹਿੰਦੇ ਹੋ?
ਆਪਣਾ ਨਾਲੇ ਤੋਂ ਉਰਾਂ।
ਨਾਲ ਤੋਰਾ। ਦੱਸ ਦੇ ਪੂਰਾ ਐਡਰੈਸ, ਦੱਸ ਦੇ ਕਿੱਥੇ ਆ।
ਹਾਂ।
ਦੱਸ ਦੇ ਪੂਰਾ ਐਡਰੈਸ, ਤੂੰ ਕਿੱਥੇ ਰਹਿਣਾ ਲੌਂਗੋਵਾਲ?
ਆ ਮੰਡੀ ਹੈ, ਮੰਡੀ 'ਚ।
ਹਾਂ, ਮੰਡੀ ਕੋਲੇ, ਠੀਕ ਹੈ।
ਹਾਂ।
ਕਿਹੜੇ ਪਾਸੇ ਨੂੰ?
ਆਪਣੇ ਇੱਕ ਗੇਟ ਛੱਡ ਕੇ ਦੂਜੇ ਗੇਟ ਤੇ ਆ।
ਜਿਹੜਾ ਉਹ ਮਤਲਬ ਗੁਰਦੁਆਰਾ ਸਾਹਿਬ ਨੂੰ ਜਾਂਦਾ, ਕੈਂਬਲ ਸਾਹਿਬ ਨੂੰ ਗੁਰਦੁਆਰਾ ਜਾਂਦਾ?
ਨਾ ਨਾ, ਉਹ ਤਾਂ ਦੂਰ ਵਗ ਗਿਆ।
ਅੱਛਾ, ਉਦੋਂ ਪਹਿਲਾਂ?
ਉਹ ਉਰਾਂ ਜਿੱਥੇ ਡੀਸੀ ਦੀ ਦੁਕਾਨ ਨਹੀਂ ਹੈਗੀ ਭਾਈ ਦੀ।
ਜਿੱਥੇ ਟਾਇਰਾਂ ਵਾਲੇ ਦੀ?
ਹਾਂ, ਟਾਇਰਾਂ ਵਾਲੇ ਲੱਭੀ ਦੀ ਦੁਕਾਨ ਨਹੀਂ ਹੈਗੀ?
ਹਾਂ, ਹਾਂ, ਹਾਂ। ਢਾਬੇ, ਸਿੰਦੇ ਦੇ ਢਾਬੇ ਸਾਹਮਣੇ?
ਉਹਦੇ ਸਾਹਮਣੇ। ਹਾਂ, ਸਾਹਮਣੇ ਢਾਬੇ ਦੇ, ਸਿੰਦੇ ਦੇ ਢਾਬੇ ਦੇ।
ਅੱਛਾ, ਅੱਛਾ, ਠੀਕ ਹੈ।
ਉੱਥੇ ਬੈਠੇ ਆ।
ਬਸ ਠੀਕ ਹੈ ਬਾਈ, ਕੋਈ ਨਾ ਫਿਰ।
ਹਾਂ।
ਠੀਕ ਹੈ।